ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਵਲੌਗ ਹੋ ਗਿਆ ਜੀ ਆਪਣਾ ਸ਼ੁਰੂ, ਤੇ ਅੱਜ ਆਪਾਂ ਜਾਂਦੇ ਹਾਂ ਜਲੰਧਰ ਸ਼ਹਿਰ ਜਾ ਰਹੇ ਹਾਂ। ਅੱਜ ਮੈਂ ਤੇ ਮੇਰਾ ਵੱਡਾ ਵੀਰ ਰਣਜੀਤ ਸਿੰਘ ਸਰਾਏ। ਅੱਜ ਅਸੀਂ ਚੱਲੇ ਹਾਂ ਜਿਮ ਦਾ ਸਮਾਨ ਲੈਣ। ਸਾਡੇ ਇੱਕ ਵੀਰ ਮਨਜਿੰਦਰ ਸਿੰਘ ਮਾਹੀਵਾਲ, ਆਪਣਾ ਬੜਾ ਹੀ ਪਿਆਰਾ ਵੀਰ ਆ, ਉਹਨੇ ਆਪਾਂ ਨੂੰ ਜਿਹੜਾ ਜਿਮ ਦਾ ਸਮਾਨ ਗਿਫਟ ਕੀਤਾ ਸੀ ਉਹਨੇ। ਤੇ ਹੁਣ ਆਪਾਂ ਚੱਲੇ ਹਾਂ ਜਿਮ ਦਾ ਸਮਾਨ ਲੈਣ ਵਾਸਤੇ ਜਲੰਧਰ, ਤੇ ਆਪਾਂ ਤੁਹਾਨੂੰ ਜਲੰਧਰ ਜਾ ਕੇ ਮਿਲਦੇ ਹਾਂ ਉੱਥੇ ਦੁਕਾਨ ਤੇ। ਫਿਰ ਤੁਹਾਨੂੰ ਆਪਾਂ ਵਿਖਾਉਂਦੇ ਹਾਂ ਸਮਾਨ, ਕੀ ਕੀ ਸਮਾਨ ਆਪਾਂ ਨੂੰ ਜਿਮ ਨਾਲ ਨਾਲ ਕੀ ਮਿਲਦਾ ਅੱਜ ਆਪਾਂ ਨੂੰ ਸਾਰਾ ਸਮਾਨ ਜੋ ਵੀ। ਤੇ ਹੁਣ ਆਪਾਂ ਜਾ ਰਹੇ ਹਾਂ। ਲਓ ਜੀ, ਆਪਾਂ ਪਹੁੰਚ ਚੁੱਕੇ ਹਾਂ ਆਪਣੀ ਦੁਕਾਨ ਤੇ, ਜਿੱਥੋਂ ਆਪਾਂ ਜਿਮ ਦਾ ਸਮਾਨ ਲੈਣਾ ਵਾ। ਆਹ ਦੋ ਮਸ਼ੀਨਾਂ, ਇੱਕ ਆਹ ਵਾ ਜੁਗਾੜ ਦਾ ਤੇ ਇੱਕ ਆਹ ਆਪਣਾ। ਤੁਹਾਨੂੰ ਹੋਰ ਵਿਖਾਉਣੇ, ਇੱਥੇ ਪਿਆ ਤਿਆਰ ਹੋਇਆ ਪਿਆ ਸਮਾਨ ਆਪਣਾ ਸਾਰਾ। ਆਹ ਵਾਲਾ ਸਾਰਾ ਪੁਰਜੇ ਪਰਜੇ ਜਿੰਨੇ ਸਾਰੇ ਆਪਣੇ, ਸਾਰਾ ਸਿਸਟਮ ਸਾਰਾ ਵਾਲਾ। ਤੇ ਆਪਾਂ ਸਾਰਾ ਸਮਾਨ ਕਰਦੇ ਹਾਂ ਗੱਡੀ ਦੇ ਵਿੱਚ ਲੋਡ ਹੋਣਾ। ਇਹ ਭਾਜੀ ਉਹਨੇ ਆਪ ਸਾਰਾ ਸਮਾਨ ਜਿਹੜਾ ਤਿਆਰ ਕਰਦੇ ਖੁਦ ਆਪਦੇ ਹੱਥੀਂ ਸਾਰਾ ਸਮਾਨ ਜਿੰਨਾ ਵੀ ਜਿੰਮ ਦਾ। ਤੇ ਹੁਣ ਆਪਾਂ ਪਿੱਕੇ 'ਚ ਕਰਦੇ ਹਾਂ ਲੋਡ। ਭਾਈ ਪਿੱਕੇ ਵੀ ਚੱਲ ਜੂ ਪਿੱਕੇ 'ਚ।
ਆ ਕਰਨਾ ਪਹਿਲਾਂ ਡਿੱਗ ਪੈਣਾ, ਤੂੰ ਕੀ ਨਿਆਣੇ ਵਾਲੇ ਕੰਮ ਕਰਦਾ ਪਿਆ ਵਾ?
ਪਤਾ ਨਹੀਂ ਆਖੇ ਲੱਗਦਾ ਯਾਰ। ਤੇ ਇਹਨਾਂ ਨੇ ਇਹਦੇ ਵੇਟ ਵੂਟ ਮਿਲਦੇ ਆਪਾਂ ਨੂੰ, ਉਹ ਵੇਟ ਵੂਟ ਜਿਹੜੇ। ਲਓ ਜੀ, ਮਸ਼ੀਨਾਂ ਹੁੰਦੀਆਂ ਲੋਡ ਹੁਣ ਗੱਡੀ ਵਿੱਚ, ਤੇ ਚਾਵਾਂ ਸ਼ਾਵਾਂ ਛਕਦੇ ਆਪਾਂ ਸਾਰੇ। ਦੋ ਮਸ਼ੀਨਾਂ ਲੈਣੀਆਂ ਭਾਜੀ ਉਹਨਾਂ ਕੋਲ ਆਪਾਂ, ਇੱਕ ਆਪਣੇ ਵੀਰ ਮਨਜਿੰਦਰ ਮਾਹੀਵਾਲ ਦੀ ਆ ਤੇ ਇੱਕ ਆਪਣੀ ਆ। ਆਪਾਂ ਨੂੰ ਇੱਕ ਮਸ਼ੀਨ ਵੀਰ ਨੇ ਗਿਫਟ ਕੀਤੀ ਆਪਣੇ ਮਨਜਿੰਦਰ ਵੀਰ ਨੇ, ਤੇ ਇੱਕ ਉਹਨੇ ਆਪਦੇ ਵਾਸਤੇ ਲਈ ਆ ਆਪ। ਤੇ ਸਾਡਾ ਵੀਰ ਵਿਦੇਸ਼ ਦੀ ਧਰਤੀ ਤੇ ਬੈਠਾ ਹੋਇਆ ਵਾ, ਤੇ ਪਰ ਆਪਾਂ ਨੇ ਵੀਰ ਨੇ ਗਿਫਟ ਕੀਤੇ ਹੋਏ ਆ।
ਬੜਾ ਜਿਹਾ ਕੱਟ ਕਾ ਥੱਲੇ ਆ ਜੂਗੀ।
ਜਿਹੜੀ ਗੱਲ ਮੈਂ ਕਹਿਣ ਡਿਆ ਉੱਤੇ ਨਾ ਆਇਓ।
ਬਸ ਭਾਈ ਛਕੋ ਤੁਸੀਂ, ਗੱਲ ਨਹੀਂ। ਮੇਰੇ ਵੀ ਚੰਗੀ ਤਰ੍ਹਾਂ ਚੰਗਾ ਟਿਕਾ ਦਿਓ, ਪੈਂਡਾ ਬਾਬਾ ਸਾਡਾ।
ਨੰਬਰ ਲਾਤਾ ਨਾ, ਉੱਤੇ ਨੰਬਰ ਲੱਗਾ।
ਨੰਬਰ।
ਪਿੱਛੇ ਹੋ ਜਾ।
ਲਓ ਜੀ ਮਿੱਤਰੋ, ਸਮਾਨ ਤੇ ਆਪਣਾ ਹੋ ਗਿਆ ਲੋਡ। ਹੁਣ ਮੁੰਡਿਆਂ ਨੂੰ ਲੱਗੀ ਭੁੱਖ ਭੱਖ ਤੇ ਹੁਣ ਖਾਂਦੇ ਆ ਕੋ ਸਮਾਨ। ਆਪਾਂ ਪਹੁੰਚ ਗਏ ਹਾਂ ਕਪੂਰਥਲੇ। ਹਾਂਜੀ ਹਾਂਜੀ, ਚਲੋ। ਤੇ ਹੁਣ ਸਮਾਨ ਸਮੂਨ ਲੱਭ ਕੇ ਕਪੂਰਥਲੇ ਆ ਗਏ ਆ ਤੇ ਹੁਣ ਕੁਛ ਤਾਂ ਖਾ ਪੀ ਲਈਏ। ਫਿਰ ਆਪਾਂ ਖਾ ਪੀ ਕੇ ਫਿਰ ਪਾਉਣੇ ਪਿੰਡ ਨੂੰ ਚੱਲ। ਹੁਣ ਮੁੰਡੇ ਲੱਗੇ ਖਾਣ ਪੀਣ ਇੱਥੇ। ਆਪੋ ਤੁਹਾਡਾ ਕਹਿੰਦਾ ਭੁੱਖ ਲੱਗੀ ਆ। ਕੀ ਖਾਣਾ ਫਿਰ ਹੁਣ? ਕੀ ਖਾਣਾ ਕਿ ਪੀਜ਼ਾ?
ਬਰਗਰ। ਨਹੀਂ ਨਹੀਂ, ਬਰਗਰ ਖਾਣਾ।
ਬਰਗਰ ਖਾਣਾ ਵਾ? ਤੂੰ ਸਸਤਾ ਹੀ ਫਿਰ ਯਾਰ, ਤੂੰ ਤੂੰ ਸਸਤਾ ਹੀ ਆ ਦੇ।
ਹਾਂਜੀ। ਹੂੰ।
ਮੈਂ ਕਿਹਾ ਮਹਿੰਗਾ ਕੁਛ ਮੰਗੇਗਾ ਅੱਜ।
ਅਜੇ ਆਪਾਂ ਜਿਮ ਤੇ ਜਾ ਕੇ ਵੀ ਸਮਾਨ ਪੈ।
ਉਧਰ ਆਪਣੇ ਭਾਜੀ ਹੋਣੀ ਬਿਜੀ ਫੋਨ 'ਚ ਤੇ ਹੁਣ ਆਰਡਰ ਕੀਤਾ ਪਿਆ ਵਾ। ਖਾ ਪੀ ਕੇ ਤੇ ਫਿਰ ਆਪਾਂ ਚੱਲਦੇ ਹਾਂ ਘਰ ਨੂੰ। ਮਿੱਤਰੋ, ਪਹੁੰਚ ਗਏ ਆਪਾਂ ਘਰੇ ਹੁਣ ਤੇ ਹੁਣ ਜਿਹੜਾ ਸਾਨੂੰ ਸਮਾਨ ਸਾਰਾ ਸਵੇਰੇ ਲਾਵਾਂਗੇ। ਟਾਈਮ ਕਾਫੀ ਹੋ ਗਿਆ ਵਾ। ਆਉਂਦਿਆਂ ਸਾਨੂੰ ਵਾਹਵਾ ਟਾਈਮ ਲੱਗ ਗਿਆ ਹਨੇਰੇ ਵਿੱਚ। ਇੱਕ ਇੱਕ ਦੋ ਕੰਮ ਹੀ ਥੋੜ੍ਹੇ ਨਿੱਕੇ ਜਿਹੇ, ਉਹ ਕਰਦਿਆਂ ਕਰਾਉਂਦੇ ਆ ਫਿਰ ਵਾਹਵਾ ਟਾਈਮ ਜਿਹੜਾ ਲੱਗ ਚੁੱਕਾ। ਇੱਕ ਜਿਹੜੀ ਜਿੰਮ ਸੀ ਨਾਲ ਆਪਣੇ ਵੀਰ ਹੋਣਾਂ ਦੀ, ਤੇ ਉਹ ਵੀ ਫਿਰ ਉਹਨਾਂ ਦੇ ਘਰੇ ਆਪਾਂ ਪਹਿਲਾਂ ਲਾ ਕੇ ਆਏ ਇੱਕ ਸਮਾਨ, ਉਹ ਮਸ਼ੀਨ, ਤੇ ਇੱਕ ਮਸ਼ੀਨ ਆਪਣੀ ਵਿੱਚ। ਹੁਣ ਆਪਾਂ ਪਹੁੰਚ ਚੁੱਕੇ ਘਰੇ ਤੇ ਆਪਣਾ ਬਲੌਗ ਥੋੜ੍ਹਾ ਜਿਹਾ ਇਹ ਛੋਟਾ ਜਿਹਾ ਬਲੌਗ ਆ ਤੇ ਮੇਰੇ ਵੀਰ ਹੁਣ ਬਲੌਗ ਹੈਗਾ ਸਮਾਪਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।